ਪਹਿਲਾਂ ਸਾਨੂੰ ਇਹੀ ਨਹੀਂ ਪਤਾ ਲੱਗਦਾ ਸੀ ਰਜਿਸਟਰੀ ਲਿਖਾਈਏ ਕਿੱਥੋਂ, ਇੱਥੇ ਹੀ ਘੁੰਮਦੇ ਰਹਿੰਦੇ ਸੀ। ਉਹ ਕਹਿੰਦੇ ਸੀ ਇੱਧਰ ਚੱਲ ਜਾ, ਇੱਧਰ ਚੱਲ ਜਾ। ਕੁਛ ਜਿਹੜੇ ਲਿਖਦੇ, ਸਾਰੇ ਤਾਂ ਨਹੀਂ ਮੈਂ ਕਹੂੰਗਾ, ਕੁਛ ਐਸੇ ਵੀ ਸੀ ਜਿਹੜੇ ਮਤਲਬ ਏਜੰਟ ਬਣੇ ਹੋਏ ਸੀ ਤਹਿਸੀਲਦਾਰਾਂ ਦੇ ਕਿ ਆਹ ਕੀ ਕਰਾਈ ਫਿਰਦਾ, ਕਿੱਥੋਂ ਲਿਖਾਈ ਫਿਰਦਾ, ਮੈਂ ਕਰਦਾ ਠੀਕ ਹੈ, ਇੰਨੇ ਪੈਸੇ ਲੱਗਣਗੇ ਨਾ। ਸੋ ਉਹ ਬਿਲਕੁਲ ਸਾਰਾ ਕੁਝ ਖਤਮ ਹੋ ਜਾਊਗਾ। ਫਿਰ ਨਾਲ ਹੀ ਸਕਰੀਨ ਤੇ ਤੁਹਾਨੂੰ ਜਿਸ ਆਰਡਰ 'ਚ ਤੁਸੀਂ ਆਓਗੇ, ਤੁਹਾਡਾ 12ਵਾਂ ਨੰਬਰ ਆ ਗਿਆ, 12ਵਾਂ ਮਿਲ ਗਿਆ ਤੁਹਾਨੂੰ, ਤਾਂ 12ਵੇਂ ਨੰਬਰ ਦੀ ਜਿਹੜੀ, ਜਿਵੇਂ ਐਮਬੈਸੀਆਂ ਦੇ ਵਿੱਚ ਚੱਲਦਾ ਕਿ ਇਸ ਵਕਤ ਟੋਕਨ ਨੰਬਰ 25 ਚੱਲ ਰਿਹਾ, ਇਸ ਵਕਤ 26 ਚੱਲ ਰਿਹਾ, ਇਸ ਵਕਤ ਟੋਕਨ ਨੰਬਰ 7 ਚੱਲ ਰਿਹਾ ਸੀ, ਕਿਸੇ ਦਾ 12ਵਾਂ ਨੰਬਰ ਸੀ, ਉਹ ਕਹਿੰਦੇ ਸੀ 4-5 ਬਾਅਦ ਮੇਰੀ ਵਾਰੀ ਆ ਜਾਊਗੀ ਜੀ, ਲਿਖਿਆ ਹੋਇਆ ਸਾਰਾ ਕੁਝ। ਦੋ ਸਬ ਰਜਿਸਟਰਾਰ ਇੱਥੇ ਬੈਠੇ ਨੇ, ਦੋ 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 ਲਗਾਤਾਰ ਐਟ ਰੀਅਲ ਟਾਈਮ ਤੇ ਤੁਹਾਨੂੰ ਸਾਰਾ ਕੁਝ, ਸਾਰੇ ਮੈਸੇਜ ਰੀਅਲ ਟਾਈਮ ਤੇ ਤੁਹਾਨੂੰ WhatsApp ਤੇ ਮਿਲਦੇ ਰਹਿਣਗੇ। ਇੱਕ ਹੋਰ ਜਿਹੜਾ ਇਤਿਹਾਸਕ ਕਦਮ ਹੈ, ਕਿਉਂਕਿ ਮੋਹਾਲੀ ਤੋਂ ਅਸੀਂ ਸ਼ੁਰੂ ਕੀਤਾ ਹੈ, ਹਜੇ ਸਾਰੇ ਪੰਜਾਬ 'ਚ ਸਾਨੂੰ 1.5 ਤੋਂ 2 ਮਹੀਨੇ ਲੱਗ ਜਾਣਗੇ, ਪਰ ਮੋਹਾਲੀ 'ਚ ਕਾਮਯਾਬ ਹੋ ਗਿਆ। ਕਈ ਦਿਨਾਂ ਤੋਂ ਸ਼ੁਰੂ ਕੀਤਾ ਸੀ, ਅੱਜ ਅਸੀਂ ਪੂਰਾ ਇਹਨੂੰ ਵਰਕਿੰਗ ਦੇ ਵਿੱਚ ਦੇਖਿਆ। ਇਹ ਨਹੀਂ ਹੈਗਾ ਕਿ ਤੁਸੀਂ ਮੋਹਾਲੀ ਹੀ ਰਜਿਸਟਰੀ ਕਰਾਉਣੀ ਹੈ ਜਾਂ ਖਰੜ ਹੀ ਕਰਾਉਣੀ ਹੈ। ਮੋਹਾਲੀ ਜ਼ਿਲ੍ਹੇ 'ਚ 7 ਸਬ ਰਜਿਸਟਰਾਰ ਨੇ, ਡੇਰਾਬੱਸੀ ਵੀ ਹੈ, ਜੀਰਕਪੁਰ ਵੀ ਹੈ, ਖਰੜ ਹੈ, ਮੋਹਾਲੀ ਹੈ। ਤੁਸੀਂ ਕਿਸੇ ਕੋਲ ਵੀ ਜਾ ਸਕਦੇ ਹੋ, ਜ਼ਿਲ੍ਹੇ ਦੇ ਵਿੱਚ ਜਿਹੜੀ ਮਰਜ਼ੀ ਤਹਿਸੀਲ ਜਾਂ ਸਬ ਤਹਿਸੀਲ 'ਚ ਤੁਸੀਂ ਰਜਿਸਟਰੀ ਕਰਾ ਸਕਦੇ ਹੋ।